ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Dhindsa ਸੱਤ ਸੌ ਚੁਤਾਲੀ ਵਾਲਿਆਂ ਤੇ। ਤੇ ਆਹ ਮਿੱਤਰੋ, ਰਟੋਲਾ ਤੋਂ ਲੀਲੋਵਾਲ ਨੂੰ ਨਹਿਰ ਜਾਂਦੀ ਹੈਗੀ ਤੇ ਇਹ ਖੜਿਆਲ ਦੇ ਵਿਚਾਲੇ ਟੁੱਟੀ ਹੈ, ਖੜਿਆਲ ਨੂੰ ਪਾਣੀ ਜਾ ਰਿਹਾ ਹੈਗਾ। ਇਹ ਤਕਰੀਬਨ ਦਸ ਕੁ ਮਹੀਨੇ ਪਹਿਲਾਂ ਵੀ ਨਹਿਰ ਟੁੱਟੀ ਸੀਗੀ ਤੇ ਉਦੋਂ ਵੀ ਬਹੁਤ ਟਾਈਮ ਬਾਅਦ ਬੰਦ ਹੋਈ ਤੀ ਤੇ ਅੱਜ ਅੱਠ ਕੱਲ ਰਾਤ ਦੀ ਟੁੱਟੀ ਹੋਈ ਆ ਮਿੱਤਰੋ ਇਹ। ਤੇ ਅੱਜ ਦੀ ਵੀਡੀਓ ਇਹ ਅੱਜ ਹੈਗੀ ਆ ਉੱਨੀ ਤਰੀਕ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਦਸ ਕੁ ਮਹੀਨੇ ਪਹਿਲਾਂ ਵੀ ਟੁੱਟੀ ਤੀ। ਪਹਿਲਾਂ ਕਿੱਥੋਂ ਟੁੱਟੀ ਤੀ ਉਹ ਵੀ ਦਿਖਾਉਣੇ ਤੇ ਪਹਿਲਾਂ ਨਾਲੋਂ ਜ਼ਿਆਦਾ ਪਾਣੀ ਦੀ ਸਪੀਡ ਆ ਜਿਹੜੀ ਉਹ ਹੈਗੀ ਹੈਗੀ, ਪਹਿਲਾਂ ਪਾਣੀ ਦੀ ਸਪੀਡ ਘੱਟ ਤੀਗੀ। ਤੇ ਨਹਿਰ ਵੀ ਯਾਰ ਇਹ ਥਾਂ ਥਾਂ ਤੋਂ, ਉਹ ਦੇਖੋ ਮਿੱਤਰੋ, ਉੱਥੋਂ ਨਹਿਰ ਇਹ ਪਹਿਲਾਂ ਟੁੱਟੀ ਹੋਈ ਤੀ, ਪੈ ਉੱਥੇ ਵੀ ਬੋਰੀਆਂ ਲਾ ਕੇ ਬੰਨ ਜਿਹਾ ਲਾਇਆ ਹੋਇਆ ਹੈਗਾ ਹਨਾ। ਤੇ ਬਾਕੀ ਨਹਿਰ ਵੀ ਇਹ ਥਾਂ ਥਾਂ ਤੋਂ ਟੁੱਟੀ ਹੋਈ ਆ। ਪਾਣੀ ਜਿਹੜਾ ਜੀਰੀਆਂ ਦਾ ਨੁਕਸਾਨ ਯਾਰ ਬਹੁਤ ਜ਼ਿਆਦਾ ਹੋ ਗਿਆ ਤੇ ਇਹ ਵੀ ਗੱਲ ਬਹੁਤ ਗਲਤ ਹੈਗੀ ਹੈ ਨਾ, ਜੀਰੀਆਂ ਦਾ ਨੁਕਸਾਨ ਵੀ ਹੋ ਗਿਆ ਤੇ ਵਿੱਚ ਮੱਕੀਆਂ ਦਾ ਨੁਕਸਾਨ ਵੀ ਹੋ ਗਿਆ। ਜਿਵੇਂ ਪਾਣੀ ਦੀ ਜਿਹੜੀ ਸਪੀਡ ਆ ਉਹ ਬਾਹਲੀ ਜ਼ਿਆਦਾ ਹੈਗੀ। ਤੇ ਉਧਰੋਂ ਦਿਖਾਉਣੇ ਆਪਾਂ ਤੁਹਾਨੂੰ, ਉਹ ਦੇਖੋ, ਪਹਿਲਾਂ ਉੱਥੋਂ ਬਣ ਨਹਿਰ ਇਹ ਟੁੱਟੀ ਤੀਗੀ ਤਕਰੀਬਨ ਦਸ ਕੁ ਮਹੀਨੇ ਪਹਿਲਾਂ। ਤੇ ਬਾਕੀ ਆਹ ਦੇਖੋ ਜੀ ਤੁਸੀਂ, ਪਾਣੀ ਕਿੰਨਾ ਜ਼ਿਆਦਾ ਹੈਗਾ ਨਾ, ਜੀਰੀਆਂ ਦਾ ਨੁਕਸਾਨ ਹੋ ਗਿਆ ਯਾਰ, ਬਹੁਤ ਗਲਤ ਗੱਲ ਹੈਗੀ। ਤੇ ਆਹ ਦੇਖੋ, ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਨਾਲੇ ਦੀ ਜਿਹੜੀ ਪਟੜੀ ਆ ਉਹ ਟੁੱਟ ਗਈ ਤੇ ਇਹ ਪਾਣੀ ਖੜਿਆਲ ਕੋਠਿਆਂ ਨੂੰ ਜਾ ਰਿਹਾ ਆਪਣੀ ਕਣੀ ਨੂੰ। ਪਿਛਲੀ ਵਾਰੀ ਜਦੋਂ ਨਹਿਰ ਟੁੱਟੀ ਉਦੋਂ ਆਪਣੇ ਕਣੀ ਪਾਣੀ ਹਨਾ ਗਿਆ ਨਹੀਂ ਸੀਗਾ ਤੇ ਉਦੋਂ ਜੀਰੀਆਂ ਵੀ ਵੱਡੀਆਂ ਸੀ ਤੇ ਕੱਲ ਪਰਸੋਂ ਜੀਰੀ ਲਾਈ ਹੈਗੀ ਆਪਾਂ ਨੇ ਵੀ ਤੇ ਜੀਰੀਆਂ ਦਾ ਹੋਰ ਵੀ ਨੁਕਸਾਨ ਹੋ ਗਿਆ ਇੱਧਰ ਖੜਿਆਲ ਕਣੀ ਹਨਾ। ਤੇ ਇੱਧਰ ਹੁਣ ਖੜਿਆਲ ਕੋਠਿਆਂ ਨੂੰ ਪਾਣੀ ਜਾ ਰਿਹਾ ਹੈਗਾ। ਇਹ ਉਰੋਂ ਆਪਣੇ ਪਿੰਡ ਜਿਹੜੇ ਖੜਿਆਲ ਕੋਠੇ ਹੈਗਾ ਦੋ ਕਿਲੋਮੀਟਰ ਤੇ ਹੋਣਾ ਮਿੱਤਰੋ, ਤੇ ਉਧਰ ਪਾਣੀ ਜਾ ਰਿਹਾ ਹੈਗਾ। ਪਰ ਜਿਹੜੀ ਪਾਣੀ ਦੀ ਸਪੀਡ ਆ ਗਈ ਤੇ ਬਾਕੀ ਪਾਣੀ ਦੀ ਇੰਨੀ ਜ਼ਿਆਦਾ ਸਪੀਡ ਹੈ, ਇੱਕ ਸਕਿੰਟ 'ਚ ਇੱਕ ਕਿੱਲਾ ਭਰ ਦਿੰਦੀ ਆ, ਇੰਨੀ ਜ਼ਿਆਦਾ ਸਪੀਡ ਆ ਤੇ ਖੜਿਆਲ ਕੋਠਿਆਂ ਨੂੰ ਪਾਣੀ ਜਾ ਰਿਹਾ ਹੈਗਾ। ਤੁਸੀਂ ਪਾਣੀ ਯਾਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਤੇ ਬਾਕੀ ਮਿੱਤਰੋ ਹਜੇ ਮੱਕੀਆਂ ਦਾ ਅਚਾਰ ਵੀ ਨਹੀਂ ਪਿਆ ਤੀਗਾ ਤੇ ਜੀਰੀਆਂ ਵੀ ਕੱਲ ਪਰਸੋਂ ਹੀ ਲਾਈਆਂ ਨੇਗੀਆਂ, ਗੇਤਾ ਪਾਣੀ ਨਹਿਰ ਟੁੱਟ ਗਈ ਮਿੱਤਰੋ। ਪਹਿਲਾਂ ਜਿਹੜੀ ਨਹਿਰ ਟੁੱਟੀ ਤੀ ਉਹ ਲੇਟ ਟੁੱਟੀ ਤੀਗੀ। ਤੇ ਬਾਕੀ ਜਿਹੜੀ ਤੁਸੀਂ ਆ ਨਹਿਰ ਦੇ ਹਾਲਾਤ ਦੇਖ ਸਕਦੇ ਹੋਗੇ, ਥਾਂ ਥਾਂ ਤੋਂ ਘਰ ਲਾ ਪਈਆਂ ਹੋਈਆਂ। ਨਹਿਰ ਇਹ ਕਿਤੋਂ ਵੀ ਟੁੱਟ ਸਕਦੀ ਤੀ, ਪਹਿਲਾਂ ਵੀ ਤਾਂ ਹੀ ਟੁੱਟੀ ਤੀ। ਜਿਹੜਾ ਇਹ 'ਚ ਪਾਣੀ ਹੈਗਾ ਉਹ ਫੁੱਲ ਚੱਲਦਾ, ਹੁਣ ਵੀ ਤਾਂ ਹੀ ਟੁੱਟੀ ਆ, ਪਹਿਲਾਂ ਵੀ ਤਾਂ ਹੀ ਟੁੱਟੀ ਤੀ।